ਜਦੋਂ ਵੀ ਬਾਡੀ ਬਿਲਡਿੰਗ ਦੀ ਗੱਲ ਆਉਂਦੀ ਆ, ਉੱਥੇ ਸਭ ਤੋਂ ਪਹਿਲਾਂ ਗੱਲ ਚੱਲਦੀ ਆ ਪ੍ਰੋਟੀਨ ਦੀ, ਤੇ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਆਪਾਂ ਸੌ ਰੁਪਏ ਦੇ ਵਿੱਚ ਕਿਸ ਫੂਡ ਤੋਂ ਕਿੰਨੇ ਗ੍ਰਾਮ ਪ੍ਰੋਟੀਨ ਲੈ ਸਕਦੇ ਹਾਂ। ਸੌ ਰੁਪਏ ਦੇ ਵਿੱਚ ਵੇ ਪ੍ਰੋਟੀਨ ਦੇ ਆਪਾਂ ਨੂੰ ਪੌਣੇ ਦੋ ਸਕੂਪ ਮਿਲ ਜਾਣਗੇ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ ਬਿਆਲੀ ਤੋਂ ਤਰਤਾਲੀ ਗ੍ਰਾਮ ਪ੍ਰੋਟੀਨ। ਸੌ ਰੁਪਏ ਦੇ ਵਿੱਚ ਆਪਾਂ ਨੂੰ ਇੱਕ ਕਿਲੋ ਬੇਸਣ ਮਿਲ ਜਾਊਗਾ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ ਦੋ ਸੌ ਗ੍ਰਾਮ ਪ੍ਰੋਟੀਨ। ਸੌ ਰੁਪਏ ਦੇ ਵਿੱਚ ਆਪਾਂ ਨੂੰ ਇੱਕ ਕਿਲੋ ਤਿੰਨ ਸੌ ਗ੍ਰਾਮ ਦੇ ਲਗਭਗ ਦਹੀਂ ਮਿਲ ਜਾਊਗਾ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ ਬਿਆਲੀ ਗ੍ਰਾਮ ਪ੍ਰੋਟੀਨ। ਸੌ ਰੁਪਏ ਦੇ ਵਿੱਚ ਆਪਾਂ ਨੂੰ ਇੱਕ ਕਿਲੋ ਸੋਇਆ ਦਾਲ ਮਿਲ ਜਾਊਗੀ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ ਸਾਢੇ ਤਿੰਨ ਸੌ ਗ੍ਰਾਮ ਪ੍ਰੋਟੀਨ। ਸੌ ਰੁਪਏ ਦੇ ਵਿੱਚ ਆਪਾਂ ਨੂੰ ਢਾਈ ਸੌ ਗ੍ਰਾਮ ਪਨੀਰ ਮਿਲ ਜਾਊਗਾ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ ਸੌ ਰੁਪਏ ਦੇ ਵਿੱਚ ਆਪਾਂ ਨੂੰ ਡੇਢ ਲੀਟਰ ਦੁੱਧ ਮਿਲ ਜਾਊਗਾ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ ਬਵੰਜਾ ਗ੍ਰਾਮ ਪ੍ਰੋਟੀਨ।
ਪੰਤਾਲੀ ਗ੍ਰਾਮ।
ਸੌ ਰੁਪਏ ਦੇ ਵਿੱਚ ਆਪਾਂ ਨੂੰ ਵੀਹ ਅੰਡੇ ਮਿਲ ਜਾਣਗੇ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ ਇੱਕ ਸੌ ਵੀਹ ਗ੍ਰਾਮ ਪ੍ਰੋਟੀਨ। ਸੌ ਰੁਪਏ ਦੇ ਵਿੱਚ ਆਪਾਂ ਨੂੰ ਤਿੰਨ ਸੌ ਗ੍ਰਾਮ ਚਿਕਨ ਮਿਲ ਜਾਊਗਾ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ ਪੈਂਹਠ ਤੋਂ ਸੱਤਰ ਗ੍ਰਾਮ ਪ੍ਰੋਟੀਨ। ਸੌ ਰੁਪਏ ਦੇ ਵਿੱਚ ਆਪਾਂ ਨੂੰ ਅੱਧਾ ਕਿਲੋ soya chunks ਮਿਲ ਜਾਣਗੇ, ਜਿਹਦੇ ਵਿੱਚ ਆਪਾਂ ਨੂੰ ਮਿਲੂਗਾ ਦੋ ਸੌ ਸੱਠ ਗ੍ਰਾਮ ਪ੍ਰੋਟੀਨ। ਉਮੀਦ ਕਰਦਾ ਤੁਹਾਨੂੰ ਇਹ ਲਿਸਟ ਦੇ ਨਾਲ ਕਾਫੀ ਜ਼ਿਆਦਾ ਫਾਇਦਾ ਹੋਊਗਾ। ਇਹਨੂੰ ਨੋਟ ਕਰ ਲਓ ਤੇ ਵੀਡੀਓ ਨੂੰ ਦੁਬਾਰਾ।